ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਇਹ ਹੈ ਵੀ ਜਦੋਂ ਕੋਈ ਬੰਦਾ ਧਰਮ ਦੇ ਰਾਹ ਦੇ ਉੱਤੇ ਤੁਰਦਾ ਹੈ, ਧਰਮ ਦੇ ਰਾਹ ਤੇ ਪੈਰ ਰੱਖਦਾ ਹੈ, ਉਹਦੇ ਅੰਦਰ ਕੁਝ ਨਾ ਕੁਝ ਨਾ ਤਬਦੀਲੀ ਆਉਣੀ ਚਾਹੀਦੀ ਹੈ ਔਰ ਤਬਦੀਲੀ ਆਉਣੀ ਜ਼ਰੂਰੀ ਹੈ। ਧਰਮੀ ਬਾਹਰੋਂ ਬਾਹਰੋਂ ਬਣਨਾ ਬੜਾ ਸੌਖਾ ਹੈ, ਵਿਖਾਵੇ ਦਾ ਧਰਮੀ ਬਣਨਾ ਬੜਾ ਸੌਖਾ ਹੈ। ਉਹਦੇ ਵਿੱਚ ਕੀ ਜਾਂਦਾ ਹੈ? ਪੱਗ ਬੰਨ੍ਹ ਲਓ, ਮਾਲਾ ਪਾ ਲਓ, ਕਿਰਪਾਨ ਪਾ ਲਓ, ਜਨੇਊ ਪਾ ਲਓ, ਆਹ ਪਾ ਲਓ, ਉਹ ਪਾ ਲਓ। ਲੋਕਾਂ ਨੇ, ਪਖੰਡੀਆਂ ਨੇ ਇਦਾਂ ਦੇ ਵੇਸ ਬਣਾਏ ਹੀ ਹੁੰਦੇ ਨੇ। ਪਖੰਡੀਆਂ ਦੇ ਚਿੱਟੇ ਚੋਲੇ ਗਲਾਂ ਤੱਕ, ਪੈਰਾਂ ਤੱਕ ਲਮਕਦੇ ਵੇਖੋਗੇ, ਕਿਰਪਾਨਾਂ ਦੋ ਦੋ ਵੇਖੋਗੇ, ਪੱਗ ਦਮਾਲਾ ਵੇਖੋਗੇ ਜਾਂ ਹੋਰ ਢੰਗ ਤਰੀਕੇ ਦੀ ਪੱਗ ਵੇਖੋਗੇ ਤੇ ਸੋਚ ਵੇਖੋਗੇ ਤੇ ਮਹਾਂ ਨਿਕੰਮੀ ਸੋਚ ਨਜ਼ਰ ਆਉਂਦੀ, ਅੰਦਰੋਂ ਕੁਝ ਨਹੀਂ ਬਦਲਿਆ। ਬਾਹਰੋਂ ਬਹੁਤ ਕੁਝ ਬਦਲਿਆ ਹੈ, ਪਰ ਅੰਦਰੋਂ ਕੁਝ ਨਹੀਂ ਬਦਲਿਆ। ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੁਸੀਂ ਬਾਹਰੋਂ ਕੀ ਬਣ ਗਏ ਹੋ, ਕੀ ਨਹੀਂ ਬਣ ਗਏ। ਇੱਕ ਪਤੀਲਾ ਜਿਹਦੇ ਅੰਦਰ ਕੋਈ ਸਬਜ਼ੀ ਬਣਾਈ, ਦੁੱਧ ਉਬਾਲਿਆ, ਚਾਹ ਬਣਾਈ, ਉਹ ਪਤੀਲੇ ਨੂੰ ਬਾਹਰੋਂ ਲਿਸ਼ਕਾ ਦਿਓ ਮਾਂਜ ਮਾਂਜ ਕੇ, ਪਰ ਅੰਦਰੋਂ ਸਾਫ਼ ਨਾ ਕਰੋ, ਦੂਜੀ ਚੀਜ਼ ਬਣਾਓਗੇ ਤੇ ਚੀਜ਼ ਖਰਾਬ ਹੋ ਜਾਏਗੀ। ਅਗਰ ਦੁੱਧ ਸੰਭਾਲਣਾ ਚਾਹੋਗੇ, ਨਹੀਂ ਸੰਭਾਲਿਆ ਜਾਏਗਾ, ਫੁੱਟ ਜਾਏਗਾ, ਪਾੜ ਜਾਏਗਾ। ਕਿਉਂ? ਕਿਉਂਕਿ ਅੰਦਰ ਪਹਿਲਾਂ ਤੋਂ ਕੁਝ ਨਾ ਕੁਝ ਸੀ। ਅੰਦਰ ਤੁਹਾਡਾ ਤਬਦੀਲ ਹੋਣਾ ਚਾਹੀਦਾ ਹੈ ਅਗਰ ਤੁਸੀਂ ਧਰਮ ਦੇ ਰਾਹ ਤੇ ਜਾ ਰਹੇ ਹੋ। ਜਿਵੇਂ ਬੁਖਾਰ ਚੈੱਕ ਕਰਨ ਵਾਸਤੇ ਥਰਮਾਮੀਟਰ ਹੈ ਨਾ, ਹਰ ਚੀਜ਼ ਚੈੱਕ ਕਰਨ ਵਾਸਤੇ ਕੋਈ ਬੈਟਰੀ ਹੈ, ਡੈੱਡ ਹੋ ਗਈ, ਨਹੀਂ ਹੋ ਗਈ, ਤਾਂ ਉਹਨੂੰ ਚੈੱਕ ਕੀਤਾ ਜਾ ਸਕਦਾ ਹੈ। ਅਗਰ ਬੁਖਾਰ ਚੈੱਕ ਕਰਨਾ ਹੈ ਤਾਂ ਕੀਤਾ ਜਾ ਸਕਦਾ ਹੈ, ਤੁਹਾਡੇ ਤਨ ਦਾ, ਸਰੀਰ ਦਾ ਟੈਂਪਰੇਚਰ ਕਿੱਦਾਂ ਦਾ ਹੈ। ਦੁੱਧ ਦੀ ਫੈਟ ਕੱਢਣੀ ਹੈ ਤੇ ਤਾਂ ਮਾਪਿਆ ਜਾ ਸਕਦਾ ਹੈ ਬਈ ਉਹਨੂੰ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ। ਇਸ ਤਰ੍ਹਾਂ ਤੁਹਾਨੂੰ ਮਾਪਣ ਵਾਲਾ ਜਿਹੜਾ ਥਰਮਾਮੀਟਰ ਹੈ, ਤੁਹਾਨੂੰ ਮਾਪਣ ਵਾਲਾ ਜਿਹੜਾ ਇੱਕ ਤਰੀਕਾ ਹੈ, ਜਿਹੜਾ ਇੱਕ ਯੰਤਰ ਹੈ, ਉਹ ਇਹ ਹੈ ਕਿ ਤੁਸੀਂ ਅੰਦਰੋਂ ਤਬਦੀਲ ਕਿੰਨੇ ਹੋਏ ਹੋ। ਜੇ ਅੰਦਰ ਤਬਦੀਲੀ ਨਹੀਂ ਨਾ ਆਈ, ਕੋਈ ਫਰਕ ਨਹੀਂ ਪੈਂਦਾ ਅੰਮ੍ਰਿਤ ਕਿਹਦੇ ਕੋਲੋਂ ਛਕਿਆ ਹੈ, ਪਾਹੁਲ ਕਿਹਦੇ ਕੋਲੋਂ ਲਈ ਹੈ, ਨਹੀਂ ਲਈ, ਕੋਈ ਫਰਕ ਨਹੀਂ ਪੈਂਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਹੈ 952 ਪੇਜ ਦੇ ਉੱਤੇ, ਪੜ੍ਹ ਲਿਓ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਗੁਰੂ ਨਾਨਕ ਸਾਹਿਬ ਜੀ ਐਲਾਨੀਆ ਕਹਿ ਰਹੇ ਨੇ ਵੀ ਹਿੰਦੂ ਕਹਿ ਕਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ। ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ ਵੀ ਕੇਵਲ ਗੱਲ ਹਿੰਦੂ, ਮੁਸਲਮਾਨ, ਬੋਧੀ, ਜੈਨੀ ਵਾਸਤੇ ਨਹੀਂ ਹੈ, ਤੁਹਾਡੇ ਵਾਸਤੇ ਵੀ ਹੈ। ਜੇ ਤੁਸੀਂ ਹੁੰਦੇ, ਤੁਹਾਡੇ ਗਾਤਰੇ ਕਿਰਪਾਨ ਹੁੰਦੀ, ਤੁਹਾਡੇ ਬਾਹਰੀ ਵਿਖਾਵੇ ਵਾਲੇ ਚੇਨ ਚੱਕਰ ਹੁੰਦੇ, ਤੇ ਗੁਰੂ ਜੀ ਪਹਿਲੀ ਤਨਜ਼ ਤੁਹਾਡੇ ਤੇ ਕਰਦੇ, ਦੂਜੀ ਗੱਲ ਕਿਸੇ ਦੂਸਰੀ ਕੌਮ ਬਰਾਦਰੀ ਦੀ ਕਰਦੇ। ਖੈਰ, ਇਸ ਵਿਸ਼ੇ ਬਾਰੇ ਬਹੁਤਾ ਆਪ ਜੀ ਨੇ ਸੁਣਨਾ ਹੋਵੇ ਤੇ ਇੱਕ YouTube ਤੇ ਮੇਰੀ ਵੀਡੀਓ ਪਈ ਹੈ, ਉਹਦਾ ਨਾਂ ਹੈ ਜਨੇਊ ਤੇ ਕਿਰਪਾਨ, ਉਹਨੂੰ ਸੁਣ ਲਿਓ। ਖੈਰ, ਪਾਤਸ਼ਾਹ ਕਹਿੰਦੇ ਨੇ, ਹਿੰਦੂ ਕੈ ਘਰ ਹਿੰਦੂ ਆਵੈ, ਸੂਤ ਜਨੇਊ ਪੜਗਲ ਪਾਵੈ, ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨ ਪਾਈ। ਕਹਿਣ ਲੱਗੇ, ਹਿੰਦੂ ਦੇ ਘਰ ਹਿੰਦੂ ਆਇਆ, ਮਤਲਬ ਪੰਡਤ ਜੀ ਆਏ, ਉਹਨਾਂ ਨੇ ਕੋਈ ਮੰਤਰਾਂ ਦਾ ਰਟਨ ਕੀਤਾ, ਮੰਤਰ ਪੜ੍ਹੇ, ਜਨੇਊ ਵਟਿਆ ਤੇ ਉਹ ਵੱਟ ਕੇ ਗਲੇ ਦੇ ਅੰਦਰ ਪਾ ਦਿੱਤਾ ਵੀ ਅੱਜ ਤੋਂ ਬਾਅਦ ਧਰਮੀ ਬਣ ਗਿਆ। ਐਵੇਂ ਦਾ ਹੀ ਸਾਡੇ ਵਿੱਚ ਪੰਜ ਸਿੰਘ ਇਕੱਠੇ ਹੁੰਦੇ ਨੇ, ਪਾਹੁਲ ਬਣਾਉਂਦੇ ਨੇ, ਪਾਹੁਲ ਦਿੰਦੇ ਨੇ। ਉਧਰ ਪੰਡਤ ਜੀ ਜਨੇਊ ਪਾ ਰਹੇ ਨੇ, ਇੱਧਰ ਪੰਜ ਸਿੰਘ ਸਾਡੇ ਗਲੇ ਵਿੱਚ ਗਾਤਰਾ ਪਾ ਰਹੇ ਨੇ ਜਾਂ ਪਾਹੁਲ ਦੇ ਰਹੇ ਨੇ। ਅਗਲੀਆਂ ਪੰਕਤੀਆਂ ਨੂੰ ਧਿਆਨ ਨਾਲ ਸੁਣਿਓ, ਨਾਤਾ ਸੂਤ ਪਾਏ ਕਰੇ ਬੁਰਿਆਈ। ਜੇ ਉਹ ਜਨੇਊ ਪਾ ਕੇ ਬੁਰਿਆਈ ਕਰਦਾ ਹੈ ਤੇ ਕਹਿੰਦੇ ਨੇ ਨਾਤਾ ਧੋਤਾ ਥਾਇ ਨਾ ਪਾਈ। ਉਹਦਾ ਨਹਾਉਣਾ ਧੋਣਾ, ਉਹਦੀ ਪੂਜਾ, ਉਹਦੀ ਅਰਚਾ, ਉਹਦਾ ਤਿਲਕ, ਉਹਦੀ ਧੋਤੀ, ਉਹਦੇ ਕਿਰਿਆ ਕਰਮ ਕਿਸੇ ਕੰਮ ਦੇ ਨਹੀਂ। ਸੂਤ ਪਾਏ ਕਰੇ ਬੁਰਿਆਈ। ਤੇ ਜੇ ਹੁਣ ਸੂਤ ਦੀ ਜਗ੍ਹਾ ਤੇ ਰੱਖ ਲਓ ਕਿਰਪਾਨ, ਜੇ ਕਿਰਪਾਨ ਪਾ ਕੇ, ਗਾਤਰਾ ਪਾ ਕੇ, ਕੰਘਾ ਰੱਖ ਕੇ, ਪੱਗ ਬੰਨ੍ਹ ਕੇ, ਦਾੜ੍ਹੀ ਕੇਸ ਰੱਖ ਕੇ ਤੁਸੀਂ ਕਰੋ ਬੁਰਿਆਈ, ਤੇ ਕੀ ਗੁਰੂ ਜੀ ਤੁਹਾਨੂੰ ਮਾਫ ਕਰਨਗੇ? ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨਾ ਪਾਈ। ਤੇ ਜੇ ਕਿਰਪਾਨ ਪਾ ਕੇ ਬੁਰਿਆਈ ਕਰੋਗੇ, ਕੀ ਗੁਰੂ ਜੀ ਤੁਹਾਨੂੰ ਮਾਫ ਕਰਨਗੇ? ਤੁਹਾਡੇ ਉੱਤੇ ਵੀ ਗੱਲ ਆਉਂਦੀ ਹੈ। ਪਰ ਮੈਂ ਵੇਖਿਆ ਹੈ, ਇਹ ਗੱਲ ਤੇ ਸਿੱਖਾਂ ਦੀ ਸਮਝ ਵਿੱਚ ਆ ਹੀ ਨਹੀਂ ਰਹੀ ਵੀ ਅਸੀਂ ਅੰਦਰੋਂ ਬਦਲਣਾ ਹੈ। ਬਸ ਬਾਹਰੀ ਬਾਹਰੀ ਵਿਖਾਵਾ ਬਣਾਉਣਾ ਹੈ। ਵੇਖੋ ਜੀ, ਮੈਂ ਇਸ਼ਨਾਨ ਕਰ ਲੈਣਾ ਇੰਨੇ ਵਜੇ ਉੱਠ ਕੇ, ਆ ਬਾਣੀ ਪੜ੍ਹ ਲੈਣਾ, ਇਦਾਂ ਮੈਂ ਗਾਤਰਾ ਪਾ ਕੇ ਰੱਖਣਾ। ਇਹ ਸਭ ਕੁਝ ਮੁਬਾਰਕ ਹੈ, ਕਰੋ, ਕਰਨ ਦੇ ਵਿੱਚ ਹਰਜ ਨਹੀਂ ਹੈ, ਮਨ੍ਹਾ ਨਹੀਂ ਹੈ। ਪਰ ਅਸਲ ਮੁੱਦਾ ਕੀ ਹੈ ਵੀ ਕੁਛ ਅੰਦਰ ਤੇਰਾ ਬਦਲ ਰਿਹਾ ਹੈ ਜਾਂ ਨਹੀਂ, ਗੁਰਬਾਣੀ ਅੰਦਰ ਜਾ ਰਹੀ ਹੈ ਜਾਂ ਨਹੀਂ। ਜਿੰਨੇ ਝੂਠ ਨੇ, ਮੈਂ ਇਸ ਗੱਲ ਦੀ ਖਿਮਾ ਮੰਗ ਲੈਣਾ ਸਾਰਿਆਂ ਕੋਲੋਂ, ਜਿੰਨੇ ਝੂਠ ਨੇ, ਝੂਠ ਦੇ ਅੰਕੜੇ ਤੁਸੀਂ ਵੇਖੋ, ਜਿਹੜੇ ਅਖੌਤੀ ਧਰਮੀ ਨੇ ਉਹਨਾਂ ਕੋਲ ਝੂਠ ਬਹੁਤਾ ਹੈ ਤੇ ਆਮ ਲੋਕਾਂ ਕੋਲ ਝੂਠ ਘੱਟ ਹੈ। ਹੁਣ ਮੈਨੂੰ ਕਈਆਂ ਲੋਕਾਂ ਨੇ ਨਾ ਕਮੈਂਟ ਕਰਨੇ ਨੇ ਤੇ ਮਾੜੇ ਵੀ ਕਰਨਗੇ, ਚੰਗੇ ਵੀ ਕਰਨਗੇ। ਇੱਕ ਪਾਸੇ ਤੁਸੀਂ ਰੱਖ ਲਓ ਆਮ ਲੋਕ, ਇੱਕ ਪਾਸੇ ਰੱਖ ਲਓ ਉਹਨਾਂ ਨੂੰ ਜਿਨ੍ਹਾਂ ਨੇ ਗਾਤਰੇ ਕਿਰਪਾਨ ਪਾਈ ਹੋਏਗੀ। ਆਮ ਲੋਕਾਂ ਨਾਲੋਂ ਵਧੀਕ ਝੂਠ ਉਹਨਾਂ ਦੇ ਵਿੱਚ ਮਿਲ ਜਾਏਗਾ। ਪਤਾ ਕਿਉਂ? ਉਹ ਵਿਚਾਰੇ ਡਰਦੇ ਰਹਿੰਦੇ ਨੇ ਵੀ ਅਸੀਂ ਇਸ ਪਾਸੇ ਅਸੀਂ ਜਾਣਾ ਹੈ, ਅਸੀਂ ਇਸ ਪਾਸੇ ਜਾਣਾ ਹੈ ਤੇ ਝੂਠ ਨਾ ਬੋਲੀਏ, ਘੱਟ ਬੋਲੀਏ। ਕਰਦੇ ਨੇ, ਬੇਈਮਾਨੀ ਕਰਦੇ ਨੇ, ਠੱਗੀ ਠੋਰੀ ਕਰਦੇ ਨੇ, ਸਭ ਕੁਝ ਕਰਦੇ ਨੇ, ਬਿਲਕੁਲ ਮਾਫ ਨਹੀਂ ਹੈ। ਪਰ ਜਿਨ੍ਹਾਂ ਨੇ ਦਾੜ੍ਹੇ ਵੀ ਲੰਮੇ ਛੱਡੇ, ਪੱਗਾਂ ਚੰਗੀਆਂ ਬੱਧੀਆਂ, ਗਾਤਰੇ ਕਿਰਪਾਨ ਪਾਈ, ਉਹ ਵੀ ਝੂਠ ਬੋਲਣ, ਬੇਈਮਾਨੀ ਕਰਨ, ਠੱਗੀ ਠੋਰੀ ਕਰਨ, ਨਿੰਦਾ ਚੁਗਲੀ ਕਰਨ, ਫਿਰ ਉਹਨਾਂ ਤੇ ਇਹਨਾਂ ਵਿੱਚ ਫਰਕ ਕੀ ਹੋਇਆ? ਜਿਨ੍ਹਾਂ ਗਾਤਰੇ ਕਿਰਪਾਨ ਨਹੀਂ ਪਾਈ ਤੇ ਜਿਨ੍ਹਾਂ ਨੇ ਪਾਈ, ਫਿਰ ਇਹਨਾਂ ਦੋਵਾਂ ਵਿੱਚ ਫਰਕ ਕੀ ਹੋਇਆ? ਫਿਰ ਤੇ ਕਹਿਣਾ ਪਏਗਾ ਉਹ ਚੰਗੇ ਨੇ ਜਿਨ੍ਹਾਂ ਨੇ ਨਹੀਂ ਪਾਈ। ਮੈਂ ਇਸ ਗੱਲ ਦੀ ਹਾਮੀ ਨਹੀਂ ਭਰਦਾ, ਪਰ ਮੈਂ ਕਹਿਣਾ ਵੀ ਜੇ ਤੁਸੀਂ ਗਾਤਰੇ ਕਿਰਪਾਨ ਪਾਈ ਏ, ਧਰਮੀ ਬਣੇ ਹੋ, ਤੇ ਫਿਰ ਪਖੰਡੀ ਨਾ ਬਣੋ, ਚੰਗੇ ਬਣੋ। ਖੈਰ, ਆ ਮੈਂ ਵੇਖੇ ਨੇ ਸਾਧ ਬਾਬੇ, ਆ ਪਖੰਡੀ ਲਾਣੇ ਨੂੰ ਹੀ ਵੇਖ ਲਓ, ਚਲੋ ਆਮ ਜਨਤਾ ਨੂੰ ਪਾਸੇ ਕਰ ਦਿਓ, ਸਾਧ ਬਾਬੇ ਵੇਖ ਲਓ। ਧਰਮ ਦੇ ਨਾਂ ਦੇ ਉੱਤੇ ਜਿੰਨਾ ਝੂਠ ਸਾਧ ਬਾਬੇ ਬੋਲਦੇ ਨੇ, ਇੰਨਾ ਕੋਈ ਨਹੀਂ ਬੋਲਦਾ। ਧਰਮ ਦੇ ਨਾਮ ਤੇ ਜਿੰਨੀ ਠੱਗੀ ਸਾਧ ਬਾਬੇ ਕਰਦੇ ਨੇ, ਇੰਨੀ ਹੋਰ ਕੋਈ ਨਹੀਂ ਕਰਦਾ। ਕਤਲੋ ਗਾਰਤ ਕਰਦੇ ਨੇ, ਠੱਗੀ ਕਰਦੇ ਨੇ, ਬੇਈਮਾਨੀ ਕਰਦੇ ਨੇ, ਅਯਾਸ਼ੀ ਕਰਦੇ ਨੇ, ਬਦਮਾਸ਼ੀ ਕਰਦੇ ਨੇ, ਵਿਭਚਾਰੀ ਕਰਦੇ ਨੇ ਤੇ ਧਰਮ ਦੇ ਮਾਸਟਰ ਅਖਵਾਉਂਦੇ ਨੇ। ਆਮ ਧਰਮੀ ਨਹੀਂ, ਧਰਮ ਦੇਣ ਵਾਲੇ ਧਰਮ ਦੇ ਮਾਸਟਰ ਬਣਦੇ ਨੇ, ਮਾਸਟਰ। ਅੱਜ ਡੇਰਿਆਂ 'ਚ ਕੀ ਹੁੰਦਾ ਹੈ? ਹਰ ਦਿਨ ਕਿਸੇ ਨਾ ਕਿਸੇ ਦੀ ਆਡੀਓ ਆ ਜਾਂਦੀ ਹੈ, ਵੀਡੀਓ ਆ ਜਾਂਦੀ ਹੈ ਤੇ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਵਿਭਚਾਰੀ ਹੁੰਦੀ ਨਜ਼ਰ ਆ ਜਾਂਦੀ। ਫਿਰ ਕਹਿੰਦੇ ਨੇ ਜੀ ਅਸੀਂ ਬ੍ਰਹਮ ਗਿਆਨੀ। ਜੇ ਤੁਹਾਡੇ ਬ੍ਰਹਮ ਗਿਆਨੀ ਇਦਾਂ ਦੇ ਨੇ ਤੇ ਤੁਸੀਂ ਕਿੱਦਾਂ ਦੇ ਹੋਵੋਗੇ? ਆਮ ਲੋਕਾਂ ਦਾ ਕੀ ਹਾਲ ਹੋਏਗਾ? ਜਿਨ੍ਹਾਂ ਦੇ ਟੀਚਰ ਇਦਾਂ ਦੇ ਨੇ, ਜਿਨ੍ਹਾਂ ਦੀ ਸਰਮੌਰਤਾ ਇਦਾਂ ਦੀ, ਉਹ ਆਮ ਲੋਕ ਕੀ ਕਰਨਗੇ? ਕਿਹੜੀ ਬੁਰਿਆਈ ਹੈ ਜਿਹੜੀ ਪਾਹੁਲ ਲੈ ਕੇ ਲੋਕ ਨਹੀਂ ਕਰ ਰਹੇ? ਬੇਈਮਾਨੀ ਨਹੀਂ ਕਰਦੇ? ਬੰਦੇ ਨੂੰ ਛਿੱਲ ਕੇ ਧਰ ਦਿੰਦੇ ਨੇ, ਮਰਿਆਂ ਵਰਗਾ ਕਰਕੇ ਧਰ ਦਿੰਦੇ ਨੇ। ਤੇ ਜੇ ਦਾੜ੍ਹਾ, ਮੁੱਛ, ਕਿਰਪਾਨ, ਗਾਤਰਾ ਵੇਖੋ ਤੇ ਅੱਖਾਂ ਬੰਦ ਅੱਧੀਆਂ ਤੇ ਝੂਮਦੇ ਨਜ਼ਰ ਆਉਂਦੇ ਨੇ। ਇਹ ਤੁਹਾਡੀ ਪਖੰਡੀ ਦਾ ਜਾਲ ਹੈ, ਹੋਰ ਕੁਝ ਵੀ ਨਹੀਂ। ਖਾਲੀ ਪਾਹੁਲ ਲੈਣ ਦੇ ਨਾਲ ਕੁਝ ਨਹੀਂ ਹੁੰਦਾ। ਮੈਂ ਵਾਰ-ਵਾਰ ਕਹਿਣਾ, ਅੰਦਰ ਨੂੰ ਬਦਲੋ, ਅੰਦਰ ਨੂੰ ਸਵੱਛ ਕਰੋ। ਬਚਨ ਸੁਣ ਲਓ ਇੱਕ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ। ਗੁਰੂ ਜੀ ਕਹਿੰਦੇ ਨੇ ਵੀ ਮਨ ਮੈਲੇ, ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਮਨ ਮੈਲੇ, ਬੜੇ ਸਰਲ ਅਰਥ ਨੇ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਪਰ ਸਾਡਾ ਜ਼ੋਰ ਲੱਗਦਾ ਹੈ, ਤਨ ਨੂੰ ਸ਼ਿੰਗਾਰ ਲਈਏ, ਤਨ ਨੂੰ ਨਵਾ ਲਈਏ, ਤਨ ਦਾ ਇਸ਼ਨਾਨ ਕਰਾ ਲਈਏ, ਮੈਂ ਇੰਨੀ ਵਾਰ ਉੱਥੇ ਨਹਾ ਆਇਆ, ਮੈਂ ਇੰਨੀ ਵਾਰ ਉੱਥੇ ਇਸ਼ਨਾਨ ਕਰ ਆਇਆ। ਭਾਈ, ਗੁਰੂ ਜੀ ਕਹਿੰਦੇ ਨੇ, ਤਨ ਧੋਤੇ ਮਨ ਹੱਛਾ ਨਾ ਹੋਏ, ਤੇ ਨਾਲ ਹੀ ਕਹਿੰਦੇ ਨੇ, ਇਹ ਜਗਤ ਭਰਮ ਭੁਲਾਇਆ ਵਿਰਲਾ ਬੂਝੈ ਕੋਏ। ਭਰਮ ਦੇ ਅੰਦਰ ਹੀ ਟੱਕਰਾਂ ਖਾ ਰਹੇ ਹੋ, ਕੋਈ ਵਿਰਲਾ ਵਿਰਲਾ ਹੀ ਸਿਆਣਾ ਬਣਦਾ ਹੈ। ਅੱਛਾ, ਹੋਰ ਇੱਕ ਬਚਨ ਸੁਣ ਲਓ, ਉਹ ਹੈ ਗੁਰੂ ਨਾਨਕ ਸਾਹਿਬ ਜੀ ਦਾ, ਤੇ ਰਾਗ ਸੂਹੀ ਦੇ ਅੰਦਰ ਹੈ, 728 ਪੇਜ ਦੇ ਉੱਤੇ ਹੈ। ਗੁਰੂ ਜੀ ਕਹਿੰਦੇ ਨੇ ਵੀ ਭਾਂਡਾ ਧੋਏ, ਤੇ ਭਾਂਡਾ ਕਿੱਥੋਂ ਧੋਣਾ ਹੈ? ਅੰਦਰੋਂ। ਮੈਂ ਪਹਿਲਾਂ ਇੱਕ ਗੱਲ ਕਹੀ ਹੈ ਨਾ ਵੀ ਭਾਂਡੇ ਨੂੰ ਬਾਹਰੋਂ ਬਾਹਰੋਂ ਲਿਸ਼ਕਾ ਲਓ, ਅੰਦਰੋਂ ਸਾਫ਼ ਨਾ ਕਰੋ ਤੇ ਚੀਜ਼ ਖਰਾਬ ਹੋ ਜਾਏਗੀ ਜਿਹੜੀ ਪਾਓਗੇ। ਗੁਰੂ ਜੀ ਕਹਿੰਦੇ ਨੇ, ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਦੁੱਧੇ ਕੋ ਜਾਵੋ। ਦੁੱਧ ਲੈਣ ਜਾਣਾ ਹੈ ਤੇ ਅੰਦਰੋਂ ਭਾਂਡਾ ਸਾਫ਼ ਕਰਕੇ ਜਾ, ਵੇਖ ਕੇ ਜਾ। ਤੇ ਅਖੀਰ ਤੇ ਮੈਂ ਇੱਕ ਗੱਲ ਕਹਿ ਦਿਆਂ ਵੀ ਮਨੋਂ ਜੇ ਅੰਧੇ ਕੂਪ, ਕਹਿਆ ਬਿਰਦ ਨਾ ਜਾਣਨੀ। ਜਿਹੜੇ ਮਨ ਦੇ ਮੂਰਖ ਨੇ, ਮਨ ਹਨੇਰੇ ਵਿੱਚ ਏ, ਮਨ ਖੋਟਾ ਏ, ਮਨ ਮੈਲਾ ਏ, ਉਹ ਗੁਰੂ ਦੇ ਬਿਰਦ ਨੂੰ, ਗੁਰੂ ਦੇ ਸੁਭਾਅ ਨੂੰ, ਗੁਰੂ ਦੀ ਸੋਚ ਨੂੰ ਜਾਣਦੇ ਨਹੀਂ।
ਇਹ ਬਚਨ ਹੈ ਸ਼ਲੋਕ ਵਾਰਾਂ ਤੇ ਵਧੀਕ ਦੇ ਅੰਦਰ। ਗੁਰੂ ਪਾਤਸ਼ਾਹ ਦਾ ਬਚਨ ਕਹਿੰਦੇ ਨੇ, ਮਨੋ ਜੇ ਅੰਧੇ ਕੂਪ, ਕਹਿਆ ਬਿਰਦ ਨਾ ਜਾਣਨੀ, ਮਨ ਅੰਧੇ ਊਂਧੇ ਕਵਲ ਦਿਸਣ ਖਰੇ ਕਰੂਪ। ਬਾਹਰੋਂ ਬੜੇ ਚੰਗੇ ਸਰੂਪਵਾਨ ਦਿਸਦੇ ਨੇ, ਪਰ ਅੰਦਰ ਦੇ ਮਹਾਂ ਕਰੂਪ ਨੇ। ਕੇਵਲ ਗਾਤਰੇ ਦੇ ਨਾਲ ਨਹੀਂ, ਨਾਰਾਜ਼ ਨਾ ਹੋਇਓ, ਗਾਤਰਾ ਪਾਓ, ਰੱਜ ਰੱਜ ਪਾਓ, ਜੋ ਮਰਜ਼ੀ ਕਰੋ, ਪਰ ਨਾਲ ਨਾਲ ਤੁਹਾਡਾ ਅੰਦਰ ਬਦਲਣਾ ਚਾਹੀਦਾ ਹੈ। ਜੇ ਸਿਆਣੇ ਅੰਦਰੋਂ ਬਣੋਗੇ ਤੇ ਧਰਮੀ ਅਖਵਾਓਗੇ, ਧਰਮੀ ਬਣੋਗੇ, ਵਰਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।